ਕਿਸਾਨੀ ਅੰਦੋਲਨ ਦੇ ਵਿੱਚ ਸੰਘਰਸ਼ ਜਿਹੜਾ ਉਹ ਲਗਾਤਾਰ ਜਾਰੀ ਆ, ਤਾਂ ਇਸ ਦੇ ਵਿੱਚ ਵੱਖ-ਵੱਖ ਰੰਗ ਦੇਖਣ ਨੂੰ ਮਿਲਦੇ ਆ। ਤਾਂ ਇੱਕ ਬਜ਼ੁਰਗ ਪਹੁੰਚਿਆ ਕਿਸਾਨ ਔਰ ਕਿਸਾਨੀ ਦੇ ਹੱਕ ਦੇ ਵਿੱਚ ਗਾਣੇ ਗਾ ਕੇ ਮੋਦੀ ਦੀ ਸਰਕਾਰ ਨੂੰ ਝਾੜ ਪਾਉਂਦਾ ਔਰ ਕਿਸਾਨ ਨੂੰ ਪ੍ਰਮੋਟ ਕਰਦਾ। ਬਾਬਾ ਜੀ, ਕੀ ਨਾਮ ਕੀ ਹੈ ਤੁਹਾਡਾ?
ਸਾਡਾ ਨਾਮ ਹੈ ਮਿੱਠੂ ਸਿੰਘ ਜੀ, ਕਿਲਾ ਭਰੀਆਂ ਤੇ ਮਜ਼ਦੂਰ ਪਰਿਵਾਰ ਦੇ ਵਿੱਚੋਂ ਆ ਜੀ।
ਔਰ ਗਾਣਾ ਤੁਸੀਂ ਲਿਖਿਆ ਕਿਸਾਨ ਨਾਲ ਸੰਬੰਧਿਤ, ਕੀ ਗਾਣਾ ਕੀ ਔਰ ਕਿਸ ਤਰੀਕੇ ਨਾਲ ਮੋਦੀ ਨੂੰ ਝਾੜ ਪਾਉਂਦੇ ਹੋ ਗਾਣੇ 'ਚ?
ਇਹ ਮੋਦੀ ਨੂੰ ਇਹ ਝਾੜ ਪਾਉਂਦੇ ਆ ਜੀ ਵੀ ਸਾਡਾ ਅਸੀਂ ਸਾਰੀ ਚੀਜ਼ ਬਿਨਾਂ ਸਾਰ ਲਾਂਗੇ, ਪਰ ਪੰਜਾਬ ਦੇ ਜਿਹੜੇ ਨੌਜਵਾਨ ਆ ਉਹਨਾਂ ਨੂੰ ਨਾ ਮਾਰ, ਕਿਉਂਕਿ ਨਸ਼ਾ ਇੱਕ ਇੰਨਾ ਮਾੜਾ ਭੇਜਣ ਲੱਗ ਗਿਆ। ਨਸ਼ੇ ਦੇ ਨਾਲ ਨਾ ਸਾਡੀ ਧੀ ਅੱਜ ਸੇਫ ਹੈ, ਨਾ ਸਾਡਾ ਪੁੱਤ ਸੇਫ ਹੈ। ਹਰ ਇੱਕ ਬੱਚਾ ਸਾਡਾ ਨਸ਼ਿਆਂ ਦੇ ਨਾਲ ਖਤਮ ਹੋ ਰਿਹਾ ਜੀ। ਅਸੀਂ ਉਹੀ ਕਹਿੰਦੇ ਵੀ ਤੂੰ ਇਹ ਨਸ਼ੇ ਨੂੰ ਬੰਦ ਕਰ ਲੈ, ਇਹ ਨਸ਼ਾ ਭਰਾਵਾ ਸਾਡੇ ਪੰਜਾਬ ਨੂੰ ਮਾਰੂ, ਬਾਕੀ ਦਾ ਪੰਜਾਬ ਹੱਥਾਂ ਨਾਲ ਖੁਰਲ ਕੇ ਕਣਕ ਕਰ ਲੈਣਗੇ ਜਦੋਂ ਇਹ ਜਾਗਦੇ ਲੋਕ ਹੈ। ਤੇ ਇਹ ਕਵਿਤਾ ਮੈਂ
ਗਾਣਾ ਇੱਕ ਤੁਸੀਂ ਗਾਣਾ ਹੁਣੇ ਵੀ ਗਾ ਰਹੇ ਸੀ, ਕੀ ਗਾਣਾ ਕੀ ਹੈ? ਥੋੜਾ ਦੋ ਲਫ਼ਜ਼ ਬੋਲ ਕੇ ਸੁਣਾਓ।
ਉਹ ਹੈ ਜੀ ਅੱਜ ਦਿੱਲੀ ਦੇ ਵਾਸਤੇ ਵੀ ਜਿਹੜੇ ਮੇਰੇ ਲੋਕ ਘਰਾਂ ਦੇ ਵਿੱਚ ਬੈਠੇ ਆ ਵੀ ਉਹਨਾਂ ਨੂੰ ਇਹ ਜਿਹੜੀ ਝਲਕ ਹੈ ਜਦੋਂ ਤੁਹਾਡਾ ਚੈਨਲ ਦੇ ਰਾਹੀਂ ਦੇਖਣਗੇ ਤਾਂ ਲੋਕਾਂ ਨੂੰ ਪਤਾ ਲੱਗੂ ਵੀ ਸਾਡੇ ਲੋਕ ਉੱਥੇ ਕੌਣ ਪਹੁੰਚੇ ਨੇ। ਆਓ ਪਿਆਰ ਨਾਲ ਸੁਣਨਾ ਕੀ ਹੈ। ਸੋਡਾ ਦੇਸ਼ ਖਾ ਲਿਆ ਲੀਡਰਾਂ ਨੇ ਲੁੱਟ ਕੇ, ਲੋਕੋ ਦੇਸ਼ ਖਾ ਲਿਆ ਲੀਡਰਾਂ ਨੇ ਲੁੱਟ ਕੇ, ਪਰ ਤੁਸੀਂ ਦੱਸੋ ਕਿਹੜੀ ਗੱਲੋਂ ਨੀਂਦਾਂ ਝਾੜੀਆਂ। ਉਹ ਜਿਹਦੇ ਦਿਲ ਵਿੱਚ ਪਿਆਰ ਧੜਕੇ ਪੰਜਾਬ ਦਾ, ਅੱਜ ਉਹੀ ਬੰਦਾ ਕਰੂ ਦਿੱਲੀ ਨੂੰ ਤਿਆਰੀਆਂ। ਸਾਢੇ ਸੱਤ ਸੌ ਸ਼ਹੀਦ ਸੋਨੂੰ ਬਾਜਾਂ ਮਾਰਦਾ, ਹੱਥ ਜੋੜ ਜੋੜ ਯਾਰ ਜੰਗ ਜਾਰਦਾ। ਸਾਡੇ ਵੱਖੋ ਵੱਖ ਮੱਚ ਗਏ ਸਰੀਰ ਨੇ, ਵੱਖੋ ਵੱਖ ਮੱਚ ਗਏ ਸਰੀਰ ਨੇ, ਉਹ ਲੋਕੋ ਤਾਂ ਵੀ ਅਸੀਂ ਕਰਦੇ ਇੰਤਜ਼ਾਰੀਆਂ। ਜਿਹਦੇ ਦਿਲ ਵਿੱਚ ਪਿਆਰ ਧੜਕੇ ਪੰਜਾਬ ਦਾ, ਉਹੀ ਬੰਦਾ ਕਰੂ ਦਿੱਲੀ ਨੂੰ ਤਿਆਰੀਆਂ। ਰੋਡਾਂ ਉੱਤੇ ਬੈਠੇ ਅਸੀਂ ਕਰਦੇ ਉਡੀਕ ਓਏ, ਦੋ ਹਜ਼ਾਰ ਤੇਰਾਂ ਤੁਸੀਂ ਰੱਖ ਲਈ ਤਰੀਕ ਓਏ। ਰੋਡਾਂ ਉੱਤੇ ਬੈਠੇ ਅਸੀਂ ਕਰਦੇ ਉਡੀਕ ਓਏ, ਦੋ ਹਜ਼ਾਰ ਚੌਵੀ ਤੇਰਾ ਰੱਖ ਲਈ ਤਰੀਕ ਓਏ। ਸਾਨੂੰ ਪਤਾ ਸੀ ਪੰਜਾਬ ਵਾਲੇ ਆਉਣਗੇ, ਸਾਨੂੰ ਪਤਾ ਸੀ ਮਿਲਣ ਸਾਨੂੰ ਆਉਣਗੇ, ਪਰ ਸਾਡੇ ਦਿਲ ਵਿੱਚ ਖੁਸ਼ੀਆਂ ਨੇ ਭਾਰੀਆਂ। ਜਿਹਦੇ ਦਿਲ ਵਿੱਚ ਪਿਆਰ ਧੜਕੇ ਪੰਜਾਬ ਦਾ, ਉਹੀ ਬੰਦਾ ਕਰੂ ਦਿੱਲੀ ਨੂੰ ਤਿਆਰੀਆਂ।
ਦਿੱਲੀ ਦਿੱਲੀ ਤੱਕ ਕੂਚ ਕਰਨਾ ਫਿਰ ਕਿ ਇੱਥੇ ਰਹਿਣਾ, ਇੱਥੇ ਡੇਰੇ ਲਾਉਣੇ?
ਨਾ ਕਰਾਂਗੇ ਜੀ, ਦਿੱਲੀ ਕਰਾਂਗੇ। ਕਿੰਨਾ ਕੁ ਚਿਰ ਰੁਕਾਉਣਗੇ? ਇਹ ਤਾਂ ਇਹ ਜਿਹੜੇ ਲੋਕ ਹੈ ਇਹ ਕਦੇ ਰੁਕਦੇ ਨਹੀਂ ਹੁੰਦੇ। ਪਹਿਲਾਂ ਵੀ ਦੇਖੋ ਦੋ ਹਜ਼ਾਰ ਵੀਹ ਦੇ ਵਿੱਚ ਦਿੱਲੀ ਪਹੁੰਚੀਆਂ, ਬੜੀਆਂ ਰੋਕਾਂ ਲਾਈਆਂ, ਅੱਜ ਵੀ ਨਹੀਂ ਰੁਕਦੇ। ਵੀ ਆਪੀ ਉਹਨਾਂ ਨੂੰ ਜਿਹੜੇ ਕੁਛ ਹੈਂਕੜਬਾਜ਼ ਲੋਕ ਹੈ ਉਹਨਾਂ ਨੂੰ ਪਤਾ ਲੱਗਣ ਲੱਗ ਜੂ ਜਦੋਂ ਸਾਰੇ ਮੁਲਕਾਂ ਦੇ ਵਿੱਚ ਗੱਲ ਚੱਲੀ ਜਾਂਦੀ ਹੈ ਵੀ ਤੁਸੀਂ ਰੋਡ ਕਿਹਦੇ ਨੇ, ਇਹ ਰੋਡ ਤਾਂ ਲੋਕਾਂ ਦੇ ਨੇ, ਔਰ ਲੋਕਾਂ ਦਾ ਪੈਸਾ ਰੋਡਾਂ ਤੇ ਲੱਗਦਾ, ਤੁਸੀਂ ਕਿੱਲ ਕੱਢ ਰਹੇ ਹੋ, ਕਿਉਂਕਿ ਸਾਡਾ ਬਾਰਡਰ ਬਣਾਤਾ ਜੀ ਹਰਿਆਣਾ ਪੰਜਾਬ।
ਜਿਹੜਾ ਕਿ ਸਾਡਾ ਹਿੰਦੁਸਤਾਨ ਹੈ, ਉਦੋਂ ਬਾਅਦ ਜਿਹੜੇ ਮੁਲਕ ਨੇ ਉਹ ਤਾਂ ਲਾ ਸਕਦੇ ਆ ਵੀ ਕਿਤੇ ਹਿੰਦੁਸਤਾਨੀ ਨਾ ਵੜ ਜੇ, ਪਰ ਸਾਡੇ ਪੰਜਾਬ ਨੂੰ ਆਪ ਦੇ ਵਿੱਚ ਪਾੜਤਾ, ਇਸ ਕਾਰਨ ਇਹ ਬਾਹਲਾ ਚਿਰ ਨਹੀਂ ਚੱਲਦਾ ਇਹਨਾਂ ਦਾ, ਇਹਨਾਂ ਨੂੰ ਖੋਲ ਕੇ ਸਾਨੂੰ ਜਾਣਾ ਪਊਗਾ ਜੀ ਅੱਗੇ।
ਕਿ ਮੀਟਿੰਗਾਂ ਦਾ ਦੌਰ ਜਾਰੀ ਹੈ, ਤੁਹਾਡੇ ਆਗੂ ਕਹਿੰਦੇ ਵੀ ਅਸੀਂ ਮੀਟਿੰਗਾਂ ਦਾ ਦੌਰ ਦੇਖਦੇ ਹਾਂ, ਮੀਟਿੰਗ ਕਰਦੇ ਹਾਂ ਔਰ ਮੰਗਾਂ ਕਈ ਹੁਣ ਪ੍ਰਪੋਜ਼ਲ ਵੀ ਰੱਖਦਾ, ਨਵਾਂ ਪ੍ਰਸਤਾਵ ਰੱਖਿਆ ਹੈ ਵੀ ਜਿਹੜੀ ਫਸਲੀ ਵਿਭਿੰਨਤਾ ਹੈ ਉਹ ਲੈ ਕੇ ਆਉਣੇ ਆ, ਉਹਦੇ ਨਾਲ ਕਿੰਨਾ ਕੁ ਫਾਇਦਾ ਹੁੰਦਾ। ਔਰ ਫਿਰ ਵੀ ਤੁਹਾਡੇ ਹਿਸਾਬ ਦੇ ਨਾਲ ਤੁਸੀਂ ਕਾਫੀ ਜਿਹੜੀ ਗੱਲ ਕਰੀ ਜਾਵੇ ਕਾਫੀ ਉਮਰ ਹੈ ਤੁਹਾਡੀ, ਤਜਰਬਿਆਂ ਤੋਂ ਨਿਕਲੇ ਹੋਏ ਹੋ, ਕੇਂਦਰ ਸਰਕਾਰ ਦਾ ਰੁਖ ਕਿੱਦਾਂ ਦਾ ਲੱਗਦਾ ਇਸ 'ਚ?
ਕੇਂਦਰ ਸਰਕਾਰ ਦਾ ਤਾਂ ਜਿੱਦਾਂ ਦੀ ਸਰਕਾਰਾਂ ਮਤਲਬ ਕਿ ਬਣਦੀਆਂ ਨੇ ਜੀ, ਮੁਗਲਾਂ ਤੋਂ ਲਾ ਕੇ ਸਰਕਾਰਾਂ, ਅੱਜ ਨਹੀਂ, ਮੁਗਲਾਂ ਤੋਂ ਲਾ ਕੇ ਸਰਕਾਰ, ਜਿਹੜਾ ਕਿਸਾਨ ਹੈ ਆਪਣਾ, ਬੇਸ਼ੱਕ ਤੁਹਾਡਾ ਭਾਈਚਾਰਾ ਹੈ, ਪੱਤਰਕਾਰ ਭਾਈਚਾਰਾ ਹੈ, ਉਹਨਾਂ ਨੂੰ ਇਹ ਦੱਬ ਕੇ ਰੱਖਦੀਆਂ ਨੇ ਵੀ ਸਾਤੋਂ ਇਹ ਉੱਘੇ ਨਾ ਹੋ ਜਾਣ, ਜੇ ਉੱਘੇ ਹੋਣਗੇ ਤਾਂ ਸਾਡੀ ਗੱਲ ਕਰਨਗੇ। ਕਿਉਂਕਿ ਜਿਹੜਾ ਇਹ ਖੇਤੀ ਦੇ ਜਿਹੜੇ ਕਾਨੂੰਨ ਨੇ, ਜਿਹੜਾ ਇਹ ਅਸੀਂ ਇਹਨਾਂ ਤੋਂ ਇੱਕ ਮੰਗਦੇ ਹਾਂ ਵੀ ਸਾਡਾ ਰੇਟ ਦਿਓ। ਰੇਟ ਦੇ ਨਾਲ ਇਕੱਲੇ ਪੰਜਾਬ ਦਾ ਨਹੀਂ, ਜਿੱਥੇ ਤੱਕ ਦੁਨੀਆ ਵੱਸਦੀ ਹੈ, ਜਿਵੇਂ ਕਿ ਬਿਹਾਰ ਦੇ ਵਿੱਚ ਲਾ ਲਓ, ਪੰਦਰਾਂ ਸੌ ਨੂੰ ਚੌਦਾਂ ਸੌ ਨੂੰ ਝੋਨਾ ਜਿਹੜਾ ਇਹ ਖਰੀਦ ਕੇ ਲਿਆਉਂਦੇ ਆ, ਇੱਥੇ ਉਸੇ ਝੋਨੇ ਨੂੰ ਦੋ ਹਜ਼ਾਰ ਵੇਚਦੇ ਆ ਜੀ, ਉਧਰੋਂ ਗੱਡੀਆਂ 'ਚ ਲਿਆਉਂਦੇ ਆ। ਵੀ ਇਸੇ ਕਰਕੇ ਵੀ ਸਾਡਾ ਹੱਕ ਸਾਨੂੰ ਦੇ ਦਿਓ, ਅਸੀਂ ਤੁਹਾਡਾ ਨਹੀਂ ਮੰਗਦੇ।
ਧੰਨਵਾਦ ਜੀ। ਤੁਹਾਡਾ ਕੀ ਨਾਮ ਹੈ ਜੀ?
ਡਾਕਟਰ ਮਨਜੀਤ ਸਿੰਘ ਰੰਧਾਵਾ, ਮੈਂ ਰਿਟਾਇਰਡ ਸਿਵਲ ਸਰਜਨ ਤੇ ਉੱਤਮ ਖੇਤੀ ਕਿਸਾਨ ਯੂਨੀਅਨ ਦਾ ਪ੍ਰਧਾਨ। ਮਸਲਾ ਇਹ ਹੈ ਕਿ ਇਹ ਝੂਠ ਦੀਆਂ ਸਰਕਾਰਾਂ ਨੇ, ਇਹਨਾਂ ਤੋਂ ਕੋਈ ਲੰਮੀ ਚੌੜੀ ਉਮੀਦ ਰੱਖਣ ਵਾਲੀ ਗੱਲ ਹੈ ਨਹੀਂ। ਇਹਨਾਂ ਨੇ ਅੱਗੇ ਵੀ ਮਤਲਬ ਭੁਲਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਜਿਹੜਾ ਹੈਗਾ ਸਾਨੂੰ ਉਲਝਾਉਣ ਦੀ ਕੋਸ਼ਿਸ਼ ਕੀਤੀ, ਹੁਣ ਵੀ ਉਹ ਕਰਨ ਰਹੀਆਂ ਨੇ। ਗੱਲਾਂ ਬੜੀਆਂ ਕਲੀਅਰ ਨੇ ਕਿ ਸਾਨੂੰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਜਿਹੜੀ ਉਹਨੂੰ ਇਨ ਬਿਨ ਲਾਗੂ ਚਾਹੀਦੀ। ਸਾਡੇ ਜਿਹੜੇ ਕੌਮਾਂਤਰੀ ਜਿਹੜੇ ਆਪਣੇ ਲਾਂਘੇ ਨੇ ਉਹ ਸਾਡੇ ਖੁੱਲ੍ਹਣੇ ਚਾਹੀਦੇ ਨੇ, ਅਸੀਂ ਕੌਮਾਂਤਰੀ ਮੰਡੀ 'ਚ ਆਪਣੀ ਜਿਣਸ ਨੂੰ ਵੇਚ ਸਕੀਏ। ਕਿਉਂਕਿ ਦੇਖੋ ਇਹਨਾਂ ਨੇ ਸਾਡਾ ਦਿੱਲੀ ਵਾਲੇ ਪਾਸੇ ਮੂੰਹ ਕਰਾਇਆ ਹੋਇਆ, ਅੰਬਾਨੀ ਤੇ ਅਡਾਨੀਆਂ ਨੇ ਲੁੱਟ ਪਾਈ ਵੀ ਹੈ, ਸਮਝੋ ਕਿ ਨਹੀਂ? ਜਿਹੜੀ ਹੈ ਹਰ ਚੀਜ਼ ਸਾਡੀ, ਜਿਹੜੀ ਚੀਜ਼ ਜੇ ਫਰਜ਼ ਕਰ ਲਓ ਸੀਗਾ ਅਸੀਂ ਕਿੰਨੂ ਲਾ ਲਏ, ਕਿੰਨੂ ਸਾਡੇ ਰੁਲ ਗਏ। ਅਸੀਂ ਫਰਜ਼ ਕਰ ਲਓ ਜਿਹੜੀ ਜਿਹੜੀ ਚੀਜ਼ ਹੈ, ਜਿਹੜਾ ਜਿਹੜਾ ਵੀ ਅਸੀਂ ਜਿਣਸ ਬੀਜੀ, ਅਸੀਂ ਦਾਲਾਂ ਲਾ ਲਈਆਂ, ਦਾਲਾਂ ਇੰਪੋਰਟ ਹੋਣੀਆਂ ਸ਼ੁਰੂ ਹੋ ਗਈਆਂ। ਸਾਡੀ ਕਣਕ ਸੀਗੀ, ਅਸੀਂ ਆਪਣੇ ਆਪ ਨੂੰ ਕੈਂਸਰ ਨਾਲ ਮਾਰਨ ਤੱਕ ਜਿਹੜਾ ਹੈਗਾ ਚੱਲ ਗਿਆ ਸਾਡਾ ਜਿਹੜਾ ਪੰਜਾਬ, ਇਹਨਾਂ ਨੂੰ ਰੋਟੀ ਖਵਾਉਂਦਾ ਖਵਾਉਂਦਾ, ਤੇ ਇਹਨਾਂ ਨੇ ਉਹਨੂੰ ਜਿਹੜੀ ਆ ਨਾ ਉਹ ਤੁਸੀਂ ਦੇਖ ਲਓ ਵੀ ਕਿਵੇਂ ਇਹਨਾਂ ਨੇ ਐਕਸਪੋਰਟ ਡਿਊਟੀ ਹਟਾ ਕੇ ਤੇ ਉਹਦੇ 'ਚ ਸਾਨੂੰ ਇਹ ਬੀਜਣ ਤੇ ਤੁੱਲ ਗਏ। ਇਹ ਜਿਹੜਾ ਕੰਮ ਹੈ, ਇਹ ਜਿਹੜੀਆਂ ਪਾਲਿਸੀਜ਼ ਨੇ ਇਹ ਇਹਨਾਂ ਦੇ, ਇਹਦੇ ਤੋਂ ਬਿਨਾਂ ਸਾਡੇ ਕੋਲੇ ਮਿਨੀਮਮ ਗੱਲ ਹੈ ਕਿ ਜਿੰਨਾ ਚਿਰ ਤੱਕ ਵੱਡੀ ਗੱਲ ਤਾਂ ਇਹ ਹੈ ਕਿ ਅਸੀਂ ਝੂਠ ਦੀਆਂ ਸਰਕਾਰਾਂ ਦੇ ਹੱਥ 'ਚ ਆਏ ਹੋਏ ਹਾਂ। ਤੁਸੀਂ ਦੇਖੋ ਹੱਦੋਂ ਵੱਧ ਝੂਠੇ ਨੇ, ਕੀ ਬੰਦਾ ਇਤਬਾਰ ਕਰੂਗਾ? ਇਹ ਜਿੰਨਾ ਚਿਰ ਐਕਟ ਨਹੀਂ ਬਣਦਾ, ਇਹ ਗਰੰਟੀਆਂ ਜਿਹੜੀਆਂ ਨੇ ਜੀ ਵੀ ਅਸੀਂ ਤੁਹਾਨੂੰ ਉਹਦੇ ਤੋਂ ਦਵਾ ਦਿੰਦੇ ਹਾਂ ਜੀ, ਕੰਪਨੀਆਂ ਦਵਾ, ਕੰਪਨੀ ਦੀਆਂ ਗਰੰਟੀਆਂ ਕਾਹਦੀਆਂ ਨੇ?
ਮੈਂ ਆਪ ਜ਼ਿਮੀਂਦਾਰ ਹਾਂ, ਮੈਂ ਆਪ ਜਿਹੜੀਆਂ ਹੈਗੀਆਂ ਸੀ ਤਿੰਨ ਤਿੰਨ ਫਸਲਾਂ ਬੀਜ ਕੇ ਵੇਖੀਆਂ। ਟਮਾਟਰ ਲਾਇਆ, ਸਾਡਾ ਟਮਾਟਰ ਰੁਲ ਗਿਆ। ਜੇ ਸਾਡੀ ਅਸੀਂ ਮਟਰ ਲਾਏ, ਸਾਡੇ ਮਟਰ ਨਹੀਂ ਰਹੇ। ਗੋਭੀ ਸਾਨੂੰ ਜਿਹੜੀ ਹੈਗੀ ਮਤਲਬ ਸਾਡੀਆਂ ਸਾਨੂੰ ਸਾਨੂੰ ਜੇ ਮਿਲੂਗੀ ਤਾਂ ਹੀ ਅਸੀਂ ਉਹਦੀ ਉਸ ਉਸ ਗੱਲ ਦਾ ਬਦਲ ਕਰ ਸਕਾਂਗੇ। ਇਹ ਕਹਿੰਦੇ ਜੀ ਇਸ ਨੂੰ ਚਾਰ ਅਸੀਂ ਦੇ ਦਿੰਦੇ ਹਾਂ, ਅਸੀਂ ਇਹਨਾਂ ਗੱਲਾਂ ਦੇ ਦਿੰਦੇ ਹਾਂ, ਹਰ ਥਾਂ ਤੇ ਕਪਾਹ ਨਹੀਂ ਬੀਜੀ ਜਾਂਦੀ, ਹਰ ਥਾਂ ਤੇ ਮੱਕੀ ਨਹੀਂ ਬੀਜੀ ਜਾਂਦੀ। ਇਸ ਭਲਾਈ ਵਿੱਚ ਬਿਲਕੁਲ ਆਉਣਾ ਨਹੀਂ ਚਾਹੀਦਾ। ਦੂਜੀ ਗੱਲ ਕਿ ਸਾਡੇ ਲੀਡਰ ਬੜੇ ਸਿਆਣੇ ਨੇ। ਐਤਕੀ ਜਿਹੜੇ ਲੀਡਰ ਨੇ ਉਹਨਾਂ ਦਾ ਨਾ ਇੱਕ ਵੱਡੀ ਖੂਬੀ ਉਹਨਾਂ 'ਚ ਇਹ ਹੈ ਕਿ ਉਹ ਅਰਦਾਸਾਂ ਸੋਧ ਕੇ ਤੁਰਦੇ ਨੇ। ਪੰਜਾਬ ਦਾ ਤੇ ਮਾਝੇ ਦਾ ਜੁੱਸਾ ਹੈ, ਉੱਥੇ ਸ਼ਹੀਦੀ ਬਾਬਾ ਜਿਹੜਾ ਹੈਗਾ ਬਾਬਾ ਦੀਪ ਸਿੰਘ ਦੇ ਸ਼ਹੀਦਾਂ ਦੇ, ਫਿਰ ਇਹ ਆ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤਾਂ ਸਾਰੀ ਸੰਗਤ ਮਗਰ ਲੱਗੀ ਆ ਕਿ ਅਰਦਾਸਾਂ ਸੋਧ ਕੇ ਤੁਰੇ ਨੇ। ਇਹਨਾਂ ਨੂੰ ਸਮਝ ਹੈ ਅਰਦਾਸੇ ਦੀ, ਇਹ ਅਰਦਾਸੇ ਤੋਂ ਨਹੀਂ ਭੱਜ ਸਕਦੇ। ਤਾਂ ਕਰਕੇ ਇਹ ਮੋਰਚਾ ਇਸ ਵੇਲੇ ਨੌਜਵਾਨਾਂ ਦੇ ਹੱਥ 'ਚ ਹੈ। ਇਹ ਉਹੀ ਨੌਜਵਾਨ ਨੇ ਜਿਨ੍ਹਾਂ ਨੂੰ ਕਹਿ ਕੇ ਜੀ ਵੀ ਇਹ ਤਾਂ ਜਿਹੜੀ ਆ ਨਾ ਜੀ ਇਹ ਤਾਂ ਮਤਲਬ ਕਈ ਤਰ੍ਹਾਂ ਦੀਆਂ ਤੋਹਮਤਾਂ ਲਾ ਕੇ ਤੇ ਪਿਛਲੇ ਜਿਹੜੀ ਜਿਹੜੀ ਪਿਛਲੀਆਂ ਸਟੇਜਾਂ ਸੀਗੀਆਂ ਉਹਨਾਂ ਦੇ ਨੌਜਵਾਨਾਂ ਨੂੰ ਚੜ੍ਹਨ ਨਹੀਂ ਦਿੱਤਾ ਗਿਆ। ਉਹਨਾਂ ਨੇ ਆਪਣੀਆਂ ਜਾਨਾਂ ਵਾਰਨ ਤੱਕ ਗਏ ਤੇ ਉਹਨਾਂ ਨੂੰ ਇਹ ਇਸ ਵੇਲੇ ਸਾਰਾ ਮੋਰਚਾ ਜਿਹੜੇ ਲੀਡਰ ਆਉਂਦੇ ਨੇ ਇਹ ਆਪਣਾ ਪੰਧੇਰ ਤੇ ਆਪਣਾ ਜਿਹੜਾ ਡੱਲੇਵਾਲ, ਇਹ ਆ ਕੇ ਪਹਿਲਾਂ ਪੁੱਛਦੇ ਆ ਨੌਜਵਾਨਾਂ ਨੂੰ, ਪਹਿਲਾਂ ਸੰਗਤ ਨੂੰ ਪੁੱਛਦੇ ਆ। ਅੱਛਾ, ਹੁਣ ਜੇ ਸੰਗਤ ਤੋਂ ਫੈਸਲਾ ਲੈ ਕੇ ਫੇਰ ਇਹ ਗੱਲ ਕਰਨ ਜਾਂਦੇ ਨੇ, ਪਹਿਲਾਂ ਕੋਈ ਪੁੱਛਦਾ ਹੀ ਨਹੀਂ ਸੀ। ਸੋ ਇਸ ਗੱਲ ਤੇ ਇੱਕ ਇਤਬਾਰ ਬਣਿਆ ਹੋਇਆ। ਜੋ ਮੈਨੂੰ ਇਸ ਗੱਲ ਦਾ ਯਕੀਨ ਹੈ ਕਿ ਸਾਡੇ ਜਿਹੜੇ ਲੀਡਰ ਨੇ ਉਹ ਬਿਲਕੁਲ ਵਿੱਚ ਵਿਚਾਲੇ ਕੋਈ ਫੈਸਲਾ ਨਹੀਂ ਕਰਨਗੇ, ਸਮਝੋ ਕਿ ਨਹੀਂ ਕੋਈ, ਕਿਉਂਕਿ ਜੇ ਕੋਈ ਇਸ ਤਰ੍ਹਾਂ ਦਾ ਵਿੱਚ ਵਿਚਾਲੇ ਕੋਈ ਇੱਧਰ ਉੱਧਰ ਦਾ ਹੋ ਗਿਆ, ਇੱਥੇ ਮਰਨ ਮਰਾਉਣ ਤੱਕ ਗੱਲ ਚੱਲ ਜਾਣੀ ਹੈ। ਨੌਜਵਾਨ ਜਿਹੜੇ ਨੇ ਉਹ ਇਸ ਗੱਲ ਦਾ ਤਹੱਈਆ ਕਰੀ ਬੈਠੇ ਨੇ ਇੱਥੇ ਜਿਹੜਾ ਹੈਗਾ ਇਹਦੇ ਜਿਹੜੀ ਆ, ਔਰ ਉਹਨਾਂ ਵੱਲੋਂ ਕਸਰ ਕੋਈ ਨਹੀਂ ਗੀ। ਉਹਨਾਂ
ਜਿੱਤ ਜਿੱਤ ਜਿਹੜੀ ਉਹ ਕਿਸਾਨਾਂ ਦੀ ਹੋਊਗੀ ਇਸ ਵਾਰ ਵੀ।
ਸੌ ਪਰਸੈਂਟ ਹੋਊਗੀ। ਇਹ ਗੁਰੂ ਕਲਗੀਧਰ ਪਿਤਾ ਨੇ ਪਹਿਲਾਂ ਵੀ ਕਰਾਈ ਹੈ। ਅਸੀਂ ਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੇ ਚੱਲਿਆ ਹੋਇਆ ਔਰ ਅਰਦਾਸਾਂ ਸੋਧ ਕੇ ਮੋਰਚਾ ਤੁਰਿਆ ਹੋਇਆ। ਸਾਰੀ ਸੰਗਤ ਜਿਹੜੀ ਹੈ ਇਸ ਗੱਲ ਤੇ ਜੁੜ ਕੇ ਦੇਖੋ, ਗੁਰਬਾਣੀ ਦਾ ਰੋਜ਼ ਇੱਥੇ ਉਹਦੇ ਮੁਤਾਬਕ ਕੀਰਤਨ ਹੁੰਦਾ। ਇਹ ਉਹ ਨਹੀਂ ਹਨ ਬਈ ਤੁਸੀਂ ਨਿਸ਼ਾਨ ਸਾਹਿਬ ਆਪਣੇ ਇੱਥੋਂ ਪੁੱਟ ਕੇ ਲੈ ਜਾਓ। ਇਹ ਲੀਡਰਸ਼ਿਪ ਡਿਫਰੈਂਟ ਕਿਸਮ ਦੀ ਲੀਡਰਸ਼ਿਪ ਹੈ। ਇਹ ਮਾਝੇ ਦਾ ਜੁੱਸਾ ਹੈ, ਬਾਬਾ ਦੀਪ ਸਿੰਘ ਜੀ ਦੇ ਲੀਹ ਖਿੱਚਣ ਵਾਂਗੂ ਜਿਹੜੀ ਹੈ ਉਹੀ ਜਿਹੜੀ ਨੇ ਜੇ ਆਪਣਾ ਜੇ ਬੇਦਾਵਾ ਇਹ ਥੋੜੇ ਜਿਹੇ ਨਾ ਇਹ ਬੋਲ ਬਾਣੀ 'ਚ ਥੋੜੇ ਜਿਹੇ ਸਖਤ ਹੋ ਜਾਂਦੇ ਨੇ, ਪਰ ਓਨੇ ਹੀ ਸਖਤ ਇਹ ਗੱਲ ਪਕਾਉਣ 'ਚ ਵੀ ਨੇ।
ਬਿਲਕੁਲ ਬਿਲਕੁਲ ਬਿਲਕੁਲ, ਧੰਨਵਾਦ ਜੀ। ਜਿਸ ਤਰੀਕੇ ਦੇ ਨਾਲ ਤੁਸੀਂ ਵੀ ਸੁਣਿਆ ਔਰ ਤਮਾਮ ਮੁੱਦਿਆਂ ਦੇ ਉੱਤੇ ਵੀ ਗੱਲਬਾਤ ਹੋਈ, ਤਾਂ ਸਿੱਧੇ ਤੌਰ ਦੇ ਉੱਪਰ ਹੁਣ ਜਿੱਤ ਜਿਹੜੀ ਆ ਉਹ ਕਿਸਾਨਾਂ ਦੀ ਹੋਣੀ ਹੈ, ਜੋ ਔਰ ਕਿਸਾਨ ਜਥੇਬੰਦੀਆਂ ਜਿਹੜੀਆਂ ਆਗੂ ਨੇ ਉਹ ਵੀ ਸਿੱਧੇ ਤੌਰ ਦੇ ਉੱਪਰ ਚੇਤਾਵਨੀ ਦਿੰਦੀਆਂ ਹੈ ਕਿ ਜੇਕਰ ਮੰਗਾਂ ਨਹੀਂ ਮੰਨੇ ਜਾਂਦੀਆਂ ਤਾਂ ਦਿੱਲੀ ਰਵਾਨਾ ਹੋਵਾਂਗੇ ਔਰ ਦਿੱਲੀ ਦਾ ਜਿਹੜਾ ਫੈਸਲਾ ਹੈ ਉਹ ਅਟਲ ਹੈ। ਕੈਮਰਾ ਪਰਸਨ ਸੁਮਿਤ ਦੇ ਨਾਲ ਮਨਜੋਤ ਕੰਗ, Dainik Savera ਟੀਵੀ, ਸ਼ੰਭੂ ਬੈਰੀਅਰ।